ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal love farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਆਪਣੇ ਘਰੇਲੂ ਪਸ਼ੂ ਸੇਲ ਕਰਵਾਉਣ ਲਈ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਚੁਰਾਸੀ ਦੋ ਸੌ ਪਝੱਤਰ ਪਚਾਨਵੇਂ ਦੋ ਸੌ ਗਿਆਰਾਂ। ਸੋ ਦੋਸਤੋ, ਨਾਰਮਲ ਫੀਸ ਤੇ ਵੀਡੀਓ ਆਪਾਂ ਅਪਲੋਡ ਕਰ ਦਾਂਗੇ। ਸੋ ਦੋਸਤੋ, ਅੱਜ ਦੀ ਜੋ ਵੀਡੀਓ ਪਿੰਡ ਢੁੱਡੀ ਕੇ ਚੂੜ ਚੱਕ, ਜ਼ਿਲ੍ਹਾ ਮੋਗਾ ਪੈਂਦਾ ਇਸ ਨੂੰ। ਬਾਈ ਦਾ ਵਪਾਰਕ ਲੈਣ ਦਾ ਕੰਮ ਆ, ਬਾਪੂ ਜੀ ਵਪਾਰਕ ਲੈਣ ਦਾ ਕੰਮ ਕਰਦੇ ਆ। ਆਹ ਤਿੰਨ ਵਹਿੜਾਂ ਸੇਲ ਆ ਇਹਨਾਂ ਦੀਆਂ, ਆਹ ਦੇਖ ਸਕਦੇ ਹੋ। ਵਿੱਚ ਤਾਂ ਤਾਜ਼ੀਆਂ ਸੂਈਆਂ ਦੋ ਦੋਸਤੋ, ਵੇਖ ਲਓ ਬੱਚੇ ਸਾਹਮਣੇ ਬੈਠੇ ਆ। ਤੇ ਕਰਦੇ ਆਪਾਂ ਇਹਨਾਂ ਨਾਲ ਗੱਲਬਾਤ, ਲੈਂਦੇ ਆ ਡਿਟੇਲ ਇਹ ਤਿੰਨਾਂ ਜਾਨਵਰਾਂ ਦੀ, ਬਾਪੂ ਨਾਲ ਕਰਦੇ ਆ ਗੱਲ। ਆਇਓ ਬਾਪੂ ਜੀ। ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਜੀ? ਸਿਹਤ ਠੀਕ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ।
ਚਲੋ ਸ਼ੁਕਰ ਹੈ ਜੀ।
ਹਾਂਜੀ।
ਤੇ ਹਾਂਜੀ ਬਾਪੂ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਂ ਤਾਂ ਪੰਡਤਾਂ ਦਾ ਮੁੰਡਾ ਸੀ, ਅੰਬਾ ਅੰਬਾ ਕਹਿੰਦੇ ਮੈਨੂੰ।
ਅੰਬਾ ਕਹਿੰਦੇ, ਠੀਕ ਆ।
ਹਾਂਜੀ, ਨਾਂ ਤਾਂ ਅੰਮ੍ਰਿਤ ਲਾਲ ਹੈ।
ਅਮਰਤ ਲਾਲ ਆ, ਠੀਕ ਆ। ਦੋਸਤੋ, ਆਹ ਤੁਹਾਨੂੰ ਦੱਸਤਾ ਬਾਪੂ ਨੂੰ ਜਾਣੀ ਅੰਬੇ ਦੇ ਨਾਂ ਤੇ ਮਸ਼ਹੂਰ ਆ, ਤੇ ਪੰਡਤਾਂ ਦੇ ਮੁੰਡੇ ਆ ਕੇ ਕਹਿੰਦੇ ਵੀ ਅੰਬਾ ਪੰਡਤ ਤੋਂ ਤੁਸੀਂ ਪੁੱਛ ਕੇ ਆ ਸਕਦੇ ਹੋ।
ਅੰਮ੍ਰਿਤਪਾਲ ਵੀ ਕਹਿ ਦਿੰਦੇ ਆ। ਹਾਂ ਹਾਂ।
ਤੇ ਦੋਸਤੋ, ਆਹ ਵੇਖ ਸਕਦੇ ਹੋ। ਬਾਕੀ ਤੇ ਬਾਪੂ ਆਪਣਾ ਜਿਹੜਾ ਘਰ ਆ ਕਿੱਥੇ ਜੇ ਸਥਿਤ ਰਹਿ ਜਾਂਦਾ?
ਇਸ ਤੇ ਟੁੱਡੀ ਵਾਲੇ ਪਾਸੇ ਰਹਿ ਜਾਂਦਾ।
ਢੁੱਡੀ ਵਾਲੇ ਪਾਸੇ ਸਥਿਤ ਰਹਿ ਜਾਂਦਾ।
ਹਾਂ
ਬਾਕੀ ਦੋਸਤੋ, ਮੈਂ ਬਾਪੂ ਨੰਬਰ ਯਾਦ ਆ ਤੁਹਾਡੇ? ਨੰਬਰ, ਮੋਬਾਈਲ ਨੰਬਰ ਨੰਬਰ ਬੋਲ ਦਿਓ ਜੀ।
ਹਾਂ। ਪਚਾਨਵੇਂ ਨੌ ਸੌ ਵੀਹ ਪਚਾਸੀ ਦੋ ਪਝੱਤਰ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਵੀਹ ਪਚਾਸੀ ਦੋ ਪਝੱਤਰ।
ਠੀਕ ਹੈ ਬਾਪੂ ਜੀ। ਤੇ ਦੋਸਤੋ, ਆ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਜੋ ਵੀ ਸਕਰੀਨ ਤੇ ਚੱਲੂਗਾ ਤੇ ਤੁਸੀਂ ਉਹਨਾਂ ਤੋਂ ਲੈ ਕੇ ਨੰਬਰ ਤੇ ਗੱਲਬਾਤ ਕਰ ਸਕਦੇ ਹੋ। ਤੇ ਬਾਪੂ ਜੀ, ਤਿੰਨੇ ਬੈਠੇ ਸੇਲ ਆਪਣੀਆਂ?
ਹਾਂਜੀ, ਤਿੰਨੇ ਸੇਲ ਹੈ ਜੀ।
ਠੀਕ ਹੈ। ਤੇ ਵਪਾਰਕ ਲਾਈਨ ਦਾ ਕੰਮ ਕਰਦੇ ਹੋ?
ਹਾਂਜੀ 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 ਹਾਂਜੀ।
ਠੀਕ ਹੈ ਬਾਪੂ ਜੀ। ਤੇ ਆਹ ਜਿਹੜੀ ਬਾਈ ਤੁਸੀਂ ਸਟਾਰਟ ਕਰ ਲਿਆ ਬਾਪੂ, ਆਪਾਂ ਕਿਹੜੀ ਕ੍ਰਾਸ ਆ ਜਿਹੜੀ ਬੈਡ, ਇਹ ਕਿਹੜੇ ਸੂਏ ਸੂਈ ਵੀ ਹੈ ਜੀ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ ਸੂਈ ਵੀ ਆ, ਠੀਕ ਹੈ।
ਹਾਂਜੀ।
ਤੇ ਮਗਰ ਬੱਚਾ?
ਇਹਨੂੰ ਸੂਈ, ਇਹ ਇਹਦੇ ਮਗਰ ਬੱਚਾ ਤੇ ਪੰਜ ਦਿਨ ਹੋਏ ਸੂਈ ਨੂੰ।
ਬੱਚਾ ਜੀ। ਪੰਜ ਦਿਨ ਹੋਇਆ ਸੂਈ ਨੂੰ।
ਹਾਂਜੀ।
ਤੇ ਦੁੱਧ ਵਗੈਰਾ ਕਿੰਨਾ ਜੀ?
ਦੁੱਧ ਹੁਣ ਨੌ ਕਿਲੋ, ਦਸ ਕਿਲੋ, ਨੌ ਕਿਲੋ ਬੋਲਾ ਹੈ।
ਨੌ ਕਿਲੋ ਬੋਲਾ ਗਾ, ਨੌ ਤੋਂ ਦਸ ਦੇ ਲੀਟਰ ਦੇ ਬੋਲਾ ਗਾ।
ਹਾਂਜੀ। ਹਾਂ ਹਾਂ ਹਾਂ
ਤੇ ਦੋਸਤੋ, ਆ ਤੁਹਾਨੂੰ ਦੱਸਦਾ ਬਾਪੂ ਜੀ ਨੇ ਵੀ ਮਗਰ ਬੱਚਾ ਇਹਦੇ, ਕ੍ਰਾਸ ਅੰਗ ਚ ਵੈੜ ਆ, ਬਹੁਤ ਸੋਹਣੀ ਆ, ਸਮੀ ਵੀ ਆ, ਚੰਗੀ ਆ ਵੈੜ। ਬੋਡੀ ਢਾਂਚਾ ਵੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਨੌ ਤੋਂ ਦਸ ਲੀਟਰ ਬੋਲਾ ਹਜੇ ਦੋਸਤੋ, ਹਜੇ ਤਾਂ ਦੁੱਧ ਤੇ ਆਉਣਾ ਵੈੜ ਨੇ, ਹਨਾ। ਤੇ ਕਿੰਨੇ ਕਿੰਨਵੇਂ ਸੂਏ ਬਾਪੂ ਇਹ?
ਹਾਂ। ਇਹ ਦੂਜੇ ਸੂਏ ਹੈ।
ਦੂਜੇ ਸੂਏ ਆ ਦੋਸਤੋ, ਆਹ ਦੇਖ ਸਕਦੇ ਹੋ। ਸੀਲ ਸਲਾਗਾ ਬਾਪੂ, ਮਾਰਦੀਆਂ ਮੁਰਦੀਆਂ ਤਾਂ ਨਹੀਂ?
ਨਾ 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 ਨਾ, ਪੂਰੀਆਂ ਸੀਲ ਹੈ ਪੂਰੇ, ਜਿਵੇਂ ਮਰਜੀ।
ਕਈ ਵਾਰੀ ਦੋਸਤ ਮਿੱਤਰ ਦੂਰੋਂ ਨੇੜੇ ਆਉਂਦਾ, ਹਨਾ।
ਹਾਂ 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 ਹਾਂ
ਹਾਂਜੀ, ਵੇਖੋ ਦੋਸਤੋ, ਆ ਬਾਪੂ ਜੀ ਹੱਥ ਵਗੈਰਾ ਮਾਰ ਰਹੇ ਲੇਵੇ ਤੇ। ਤੇ ਬਾਕੀ ਜਿਹੜਾ ਸਭ ਤੋਂ ਵੱਡੀ ਗੱਲ ਪਹਿਲਾਂ ਦੱਸਣ ਵਾਲੇ ਦੋਸਤੋ ਵੀ ਜਿਹੜੀ ਆਪਣੀ ਵੀਡੀਓ ਦਾ ਟਾਈਮ ਆ ਉਹ ਤਿੰਨ ਕੁ ਦਾ ਟਾਈਮ ਆ ਦੋਸਤੋ, ਜਿਹੜੀ ਆਪਾਂ ਬਣਾ ਰਹੇ ਆ ਵੀਡੀਓ ਦਾ ਟਾਈਮ ਤਿੰਨ ਕੁ ਦਾ।
ਆ ਦੇ
ਤੇ ਬਾਕੀ ਦੋਸਤੋ ਆਪਾਂ ਆਹ ਤੁਹਾਨੂੰ ਦੇਖ ਲਓ ਬੈੜ ਦਾ ਬਾਡੀ ਢਾਂਚਾ। ਬਾਪੂ ਤੋਰਾ ਦਿਖਾਓਗੇ ਦਾ?
ਦਿਖਾ ਦਿੰਦੇ ਆ।
ਤੋਰਾ ਦਿਖਾਇਓ ਜੀ।
ਦੇਖੋ ਦੋਸਤੋ ਤੋਰਾ, ਬਹੁਤ ਠੰਡੀ ਸੀਲ ਆ ਦੋਸਤੋ।
ਹੂੰ।
ਤੇ ਬਾਕੀ ਦੁੱਧ ਕਿੰਨਾ ਕੁ ਦੇ ਦੂ ਬਾਪੂ ਇਹ?
ਦੁੱਧ ਦੇ ਦੂਗੀ ਸੋਲਾਂ ਸਤਾਰਾਂ ਲੀਟਰ।
ਸੋਲਾਂ ਸਤਾਰਾਂ ਲੀਟਰ ਦੁੱਧ ਦੇ ਦੂ। ਬਾਕੀ ਸਾਂਭ ਸੰਭਾਲ ਤੇ ਨਾ ਜੀ। ਤੇ ਬੱਚਾ ਕਿਹੜਾ ਇਹਦੇ ਮਗਰ?
ਸਮਾਲ ਤੇ ਆ, ਸਮਾਲ ਤੇ ਆ।
ਹਾਂਜੀ ਹਾਂਜੀ, ਸੰਭਾਲ ਤੇ ਸਹੀ ਹੈ ਜੀ, ਸਹੀ ਹੈ, ਸੰਭਾਲ ਆ ਦੋਸਤੋ,
ਹਾਂ, ਜਿੰਨੇ ਖੁਰਾਕ ਪਾਉਂਗੇ ਉਨਾ ਹੀ।
ਦੁੱਧ ਦੇਣਾ।
ਹਾਂ।
ਤੇ ਬਾਕੀ ਦੋਸਤੋ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਤਿੰਨ ਕੁ ਦਾ ਟਾਈਮ ਆ, ਆਹ ਤੁਹਾਨੂੰ ਦਿਖਾ ਦਿੰਨੇ ਆ, ਤਿੰਨ ਦਾ ਟਾਈਮ ਆ ਵੀਡੀਓ 'ਚ। ਸ਼ਾਮ ਤੱਕ ਤਾਂ ਇਹਨੇ ਆਪਣੇ ਲੇਵੇ ਦੀ ਅਡਰ ਕੁਆਲਿਟੀ ਵੀ ਬਹੁਤ ਵਧੀਆ ਢੰਗ ਨਾਲ ਤਿਆਰ ਕਰ ਲੈਣੀ ਹੈ ਦੋਸਤੋ।
ਹਾਂ,
ਤੇ ਬਾਪੂ ਜੀ ਦਾ ਕੋਈ ਪ੍ਰਾਈਜ਼ ਇਹਨਾਂ ਦਾ ਕੀ, ਆਪਣਾ ਮੁੱਲ ਕੀ ਕਰਦੇ ਹੋ ਇਹਦਾ?
ਮੁੱਲ ਉਹਦੇ ਕਰ ਦਿਆਂਗੇ ਜੀ, ਫੋਨ ਤੇ ਕਰ ਦਿਆਂਗੇ।
ਫੋਨ ਤੇ ਕਰੋਗੇ ਦੋਸਤੋ? ਫੋਨ ਤੇ ਪ੍ਰਾਈਜ਼ ਕਰਨਗੇ, ਜਾਇਜ਼ ਹੀ ਹੋਣਗੇ ਬਾਪੂ ਬਾਹਲੇ?
ਜੈ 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 ਜੈ, ਖਾਲੀ ਨਹੀਂ ਮੋੜਦੇ ਉਹਨੂੰ।
ਜਾਇਜ਼। ਠੀਕ ਹੈ ਜੀ, ਠੀਕ ਹੈ, ਧੰਨਵਾਦ, ਬਹੁਤ ਵਧੀਆ ਗੱਲ ਆ ਦੋਸਤੋ।
ਹਾਂ
ਵੇਖੋ ਬਾਪੂ ਦਾ ਬਹੁਤ ਖੁੱਲਾ ਸੁਭਾਅ, ਤੁਸੀਂ ਗੱਲ ਆ ਜਦੋਂ ਫੋਨ ਤੇ ਕਰੋਗੇ ਤੁਹਾਨੂੰ ਵੈਟ ਦੇ ਕੇ ਤੋਰਨਗੇ।
ਹਾਂ, ਆਹ, ਦੇ ਕੇ ਤੋਰਾਂਗੇ।
ਤੇ ਬਾਪੂ ਜੀ ਆਹ ਕਿਹੜੇ ਸੂਏ ਹੈਗੀ?
ਇਹ ਇਹ ਤੀਜੇ ਸੂਏ।
ਤੀਜੇ ਸੂਏ ਆ।
ਹਾਂ, ਇਹਦੇ ਮਗਰ ਬੱਚਾ ਨਹੀਂ ਹੈ।
ਤੇ ਇਹਦੇ ਮਗਰ ਬੱਚਾ ਹੈ ਨੀ ਗਾ?
ਹਾਂ, ਇਹ ਡ- ਡੇਢ ਮਹੀਨੇ ਦੇ ਗੱਭ ਆ।
ਡੇਢ ਮਹੀਨੇ ਦੀ ਗੱਭਣ ਆ।
ਹਾਂ ਹਾਂ, ਦੁੱਧ ਚੌਦਾਂ ਕਿਲੋ ਦੁੱਧ ਹੈ।
ਠੀਕ ਹੈ ਜੀ, ਠੀਕ ਹੈ। ਤੇ ਦੁੱਧ ਵਗੈਰਾ ਕਿੰਨਾ ਇਹਦੇ ਥੱਲੇ? ਚੌਦਾਂ ਕਿਲੋ ਇਸ ਟਾਈਮ ਤਿਆਰ ਆ।
ਹਾਂ ਹਾਂ, ਚੱਲ।
ਠੀਕ ਹੈ, ਤਾਂ ਐਚ ਐਫ ਚ ਆ ਗਈ ਬਾਪੂ ਨਾ, ਪੂਰੀ ਜਾਤ ਬਰੀਡ ਦਾ ਦੋਸਤੋ।
ਹਾਂ।
ਆਹ ਦੇਖ ਸਕਦੇ ਹੋ, ਵੱਡੀ ਆ ਪੂਰੀ, ਬਾਡੀ ਢਾਂਚੇ ਦੀ ਪੂਰੀ ਖੁੱਲੀ ਆ ਬੈਡ।
ਹੂੰ ਹੂੰ।
ਤੇ ਅਡਰ ਕੁਆਲਿਟੀ ਤੁਸੀਂ ਦੇਖ ਲਓ ਦੋਸਤੋ ਨੇੜੋਂ, ਹਜੇ ਟਾਈਮ ਬਾਕੀ ਤਿੰਨ ਕੁ ਦਾ ਹੀ ਆ, ਹੋ ਸਕਦਾ ਬਹੁਤ ਵਧੀਆ ਨੇ ਲੇਵਾ ਤਿਆਰ ਕਰ ਲੈਣਾ, ਚਾਰੇ ਥਾਂ ਨਿਖੜੇ ਨੇ।
ਹਾਂ ਹਾਂ ਹਾਂ,
ਤੇ ਇਹਦਾ ਪ੍ਰਾਈਸ ਵੀ ਫੋਨ ਤੇ ਕਰੋ ਬਾਪੂ।
ਹਾਂਜੀ ਹਾਂਜੀ, ਫੋਨ ਤੇ।
ਠੀਕ ਆ ਬਾਪੂ ਜੀ।
ਹਾਂ, ਆਓ ਜੀ, ਆਓ, ਲੈ ਲੈ ਲੈ।
ਤੇ ਇਹਦੇ ਆ ਜਾਓ ਬਾਪੂ ਜੀ। ਹਾਂਜੀ, ਇਹ ਆਪਣਾ ਇਹ ਵੀ ਐਚ ਐਫ ਜੀ ਆ ਗਈ ਦੋਸਤੋ, ਡੱਬੀ ਆ ਬੈਠ ਦੇਖ ਲਓ।
ਹਾਂਜੀ, ਇਹ 'ਚ
ਤੇ ਕਿਹੜੇ ਸੂਏ ਬਾਪੂ ਇਹ?
ਇਹ ਵੀ ਦੂਜੇ ਸੂਏ ਆ।
ਦੂਜੇ ਸੂਏ ਆ ਜੀ। ਠੀਕ ਹੈ।
ਹਾਂ, ਇਹ ਸੂਈ ਨੂੰ ਇਹਨੂੰ ਅੱਜ ਤੇਰਾਂ ਚੌਦਾਂ ਦਿਨ ਹੋ ਗਏ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਤੇਰਾਂ ਚੌਦਾਂ ਦਿਨ। ਬੱਚਾ ਕਿਹੜਾ ਇਹਦੇ ਮਗਰ ਜੀ?
ਮਗਰ ਆ ਬੱਚਾ ਆ ਬੈਠਾ।
ਓਏ ਹਾਂ ਜੀ, ਬੱਚਾ ਕਿ ਬੱਚੀ ਆ?
ਬੱਚਾ ਬਸ ਬੱਚਾ।
ਬੱਚਾ ਇਹਦੇ ਮਗਰ ਵੀ ਦੋਸਤੋ।
ਹਾਂ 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 ਹਾਂ
ਉਹ ਦੂਸਰੀ ਦਾ ਸੀਗਾ ਲਾਲ ਦਾ, ਆ ਇਹਦਾ ਹੈਗਾ ਬੱਚਾ ਹੀ ਇਹਦੇ ਮਗਰ ਆ ਬੱਚਾ। ਆਹ ਦੇਖ ਲਓ ਤੁਸੀਂ, ਚੌਦਾਂ ਲਾ ਲਓ, ਪੰਦਰਾਂ ਦਿਨ ਲਾ ਲਓ, ਆਹ ਦੇਖ ਸਕਦੇ ਹੋ।
ਹਾਂ ਹਾਂ।
ਤੇ ਤੋਰਾ ਦਿਖਾਉਂਗੇ ਬਾਪੂ ਜੀ ਮਾੜਾ ਜਿਹਾ?
ਦਿਖਾ ਦਿੰਦੇ ਹਾਂ।
ਤੋਰਾ ਦਿਖਾਓ ਜੀ।
ਹੂੰ
ਲਓ ਵੀ ਦੋਸਤੋ, ਤੋਰਾ ਦੇਖ ਲਓ, ਕਿਆ ਬਾਤ ਆ।
ਹੂੰ
ਅਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਦੋਸਤੋ।
ਹੂੰ।
ਬਾਕੀ ਥੋੜਾ ਜਿਹਾ ਪਸ਼ੂ ਤਾਜ਼ਾ ਸੋਇਆ ਕਰਕੇ ਭਲਾ ਭਲਾ ਚ ਹੋ ਜਾਂਦਾ।
ਅੱਛਾ,
ਬੰਨ ਦਿਓ ਬਾਪੂ ਜੀ। ਥੋੜੀ ਥੋੜੀ ਸਿੰਗੀ ਜ਼ਰੂਰ ਹੈ ਦੋਸਤੋ, ਪਰ ਦਿਖਾਈ ਨਹੀਂ ਦਿੰਦੀ ਇੰਨੀ। ਡੱਬੀ ਆ, ਬਾਡੀ ਢਾਂਚਾ ਤੁਸੀਂ ਦੇਖ ਸਕਦੇ ਹੋ, ਚੰਗੀ ਸਮੀ ਤੇ ਪਲੀ ਆ ਦੋਸਤੋ, ਠੰਡੀ ਸੀਲ ਆ।
ਇੱਕਦਮ ਠੰਡੀ ਸੀ ਜੋ ਪੰਜ ਜਵਾਕ ਧੋ ਲੈ ਯਾਰ ਦੇ ਬਸ।
ਦੇਖੋ ਦੋਸਤੋ, ਲੈ ਪੂਰੀ ਪੂਰੀ ਠੰਡੀ ਸਲੱਗ ਆ।
ਹਾਂ, ਦੇਖ ਲੈ। ਹਾਂ,
ਦੇਖੋ ਤੇ ਮੁੱਲ ਤਿੰਨਾਂ ਦੀ ਬਾਪੂ ਜੀ ਫੋਨ ਤੇ ਕਰਨੇ ਆ?
ਹਾਂ ਜੀ, ਫੋਨ ਤੇ ਕਰ ਦਿਆਂਗੇ।
ਮੁੱਲ ਦੋਸਤੋ ਤਿੰਨਾਂ ਦੇ ਫੋਨ ਤੇ ਕਰਨੇ ਬਾਪੂ ਜੀ ਕਹਿੰਦੇ।
ਹਾਂ, ਨਾਲੇ ਆ ਕੇ ਆਪਦੀ ਚੋ ਕੇ ਤਸੱਲੀ ਕਰਕੇ ਜਾਇਓ।
ਵਾਹ ਜੀ ਵਾਹ, ਸਹੀ ਗੱਲ ਆ। ਦੋਸਤੋ ਵੇਖੋ, ਬਜ਼ੁਰਗ ਕਹਿ ਰਹੇ ਆ ਵੀ ਜਿਹੜਾ ਵੀ ਕੋਈ ਵੀ ਪਸ਼ੂ ਕਿਸੇ ਵੀ ਤਿੰਨਾਂ ਵਹਿੜਾਂ ਚੋਂ ਕੋਈ ਵੀ ਆਪਣਾ ਕਿਸੇ ਦੇ ਬੰਦੇ ਨੂੰ ਫਿੱਟ ਲੱਗਦਾ ਤਾਂ ਉਹ ਆ ਕੇ ਪਹਿਲਾਂ ਇੱਥੇ ਆਪਦੀ ਖੁਦ ਤਸੱਲੀ ਕਰਿਓ, ਕਿਉਂਕਿ ਕਈ ਵਾਰੀ ਅੱਜ ਕੱਲ੍ਹ ਹਾਲਾਤ ਇਹੋ ਜਿਹੇ, ਅਗਲਾ ਕਹਿੰਦਾ ਖਣੀ ਯਾਰ ਸਾਡੇ ਨਾਲ ਇਹ ਚੀਜ਼ ਵਿੱਚ ਵੀ ਗੱਲ ਦੱਸਣ 'ਚ ਗੱਲ ਕੁਝ ਹੋਰ ਆ, ਦੇਖਣ 'ਚ ਕੁਝ ਹੋਰ ਆ ਨਾ।
ਹੂੰ। ਹਾਂ।
ਤੇ ਇਹ ਚੀਜ਼ ਵੱਲ ਧਿਆਨ ਦਿੰਦੇ ਹੋਏ ਤੁਸੀਂ ਇੱਥੇ ਆ ਕੇ ਫੋਨ ਤੇ ਗੱਲਬਾਤ ਕਰਿਓ ਬਾਪੂ ਜੀ ਨਾਲ।
ਹਾਂ।
ਤੇ ਤਿੰਨੇ ਵਹਿੜਾਂ ਬਹੁਤ ਸੋਹਣੀਆਂ ਸਮੀਆਂ ਸਮੀਆਂ ਵੀ ਆ ਤੇ ਪਾਲੀਆਂ ਵੀ ਆ ਵਧੀਆ। ਤੇ ਬਾਕੀ ਦੁੱਧ ਦੋਸਤੋ ਸੇਵਾ ਦਾ ਤੇ ਉਹ ਬੱਚੇ ਇਹਨਾਂ ਮਗਰ।
ਹਾਂ।
ਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਆਪਾਂ ਵਧੀਆ ਤੋਂ ਵਧੀਆ ਢੰਗ ਨਾਲ ਤੁਹਾਡੇ ਕੋਲੇ ਪੇਸ਼ ਕਰੀਏ। ਤੇ ਬਾਕੀ ਆਪਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।